ਦਵਿੰਦਰ, ਹਾਂ ਆ ਆਈ ਆ। ਦਵਿੰਦਰ, ਉਹ ਤੂੰ ਕਿੱਡਾ ਮੁੰਡੇ ਦਾ ਵਿਆਹ ਰੱਖਿਆ ਵਾ, ਤੂੰ ਡਈ ਸਫਾਈਆਂ ਕਰਨ। ਇੱਧਰ ਆ, ਇੱਧਰ ਆ, ਬਹਿ ਜਾ ਇੱਥੇ।
ਕੀ ਗੱਲ ਕੀਤੀ? ਹਾਂ, ਮੈਨੂੰ ਸਮਝ ਨੀ ਲੱਗੀ।
ਆ ਵੇਖ। ਹੈਂ?
ਕੀ ਆਖਣ ਡੇ?
ਮੈਂ ਆਖਣਾ ਵੀ ਤੂੰ ਕਿੱਡਾ ਮੁੰਡੇ ਦਾ ਵਿਆਹ ਰੱਖਿਆ ਵਾ ਜਿਹੜਾ ਸਫਾਈਆਂ ਡਈ ਕਰਨ। ਮੈਂ ਤੈਨੂੰ ਆਹ ਵਿਖਾਲਣ ਲੱਗਾ, ਮੈਂ ਕਿਹਾ ਵੀ ਆਹ ਪੋਸਟਾਂ ਨਿਕਲੀਆਂ ਈ ਓ।
ਅੱਛਾ। ਅੱਛਾ।
ਤੇ ਇਹਨੂੰ ਪੁੱਛੀ ਆਖੀਏ ਸਾਹਿਬ ਨੂੰ ਵੀ ਤੂੰ ਭਰ ਦੇ ਤੇ ਨੌਕਰੀ ਮਿਲ ਜੂਗੀ ਸਰਕਾਰੀ।
ਤੇ ਮੈਂ ਤੇ ਬਥੇਰਾ ਕਹਿੰਨੀ ਤੁਹਾਨੂੰ, ਤੁਸੀਂ ਕਹਿ ਦਿੰਦੇ ਕੋਈ ਨਹੀਂ ਕੋਈ ਨਹੀਂ, ਕਰ ਲਾਂਗੇ ਕਰ ਲਾਂਗੇ। ਹੁਣ ਤੁਹਾਨੂੰ ਸਾਹਮਣੇ ਆ ਗਈ ਆ ਗੱਲ ਤੇ ਹੁਣ ਫੇਰ ਕਰੋ।
ਨਹੀਂ ਨਹੀਂ, ਆ ਵੇ ਕਿੱਦਾਂ ਉਹਨਾਂ ਨੇ ਕੱਢੀਆਂ ਵਾ ਤੇ ਮੇਰਾ ਇਰਾਦਾ ਵਾ ਵੀ ਚੱਲ ਭਰ ਦਿੰਦੇ, ਨੌਕਰੀ ਮਿਲ ਜੂਗੀ ਸਰਕਾਰੀ ਇਹਨੂੰ।
ਆਹੋ ਠੀਕ ਆ, ਸਰਕਾਰੀ ਨੌਕਰੀ ਨਾਲ ਦੀ ਤੇ ਰੀਸ ਨਹੀਂ ਗੀ।
ਹਨਾ? ਸਰਕਾਰੀ ਨੌਕਰੀ ਤੇ ਲੱਭਣ ਨਹੀਂ ਡਈ ਤੇ ਨਾਲੇ ਪੜ੍ਹਾਈ ਵੀ ਇਹਨੇ ਚੰਗੀ ਕੀਤੀ ਆ।
ਆਹੋ। ਕੀਤੀ ਆ।
ਤੇ ਇਹ ਆ ਵੀ ਚੱਲ ਭਰਿਆ ਹੋਊਗੇ ਫਾਰਮ ਤੇ ਸਾਡੇ ਨਿਕਲ ਆਉਣੇ ਆ।
ਨਿਕਲ ਆਉਣਗੇ।
ਹਾਂ, ਬਾਕੀ ਜ਼ਿਆਦਾ ਪੜ੍ਹਾਈ ਵਾਲੇ ਨੂੰ ਹੀ ਪਹਿਲ ਵਾ।
ਇਹ ਤੇ ਗੱਲ ਹੈ ਹੀ ਆ।
ਜਿੰਨੀ ਇਹਨੇ ਪੜ੍ਹਾਈ ਕੀਤੀ ਆ ਨਾ, ਮੈਨੂੰ ਤਾਂ ਲੱਗਦਾ ਇਹਨੂੰ ਜਾਂਦੇ ਆ ਇਹਦੇ ਮੁੜ ਕੇ ਇਹਨੂੰ ਰੱਖ ਲੈਣਾ ਅਗਲਿਆਂ ਨੇ।
ਹੂੰ। ਚੱਲ ਚੰਗਾ ਹੀ ਆ।
ਹਨਾ?
ਮੈਂ ਤੇ ਬਥੇਰਾ ਤੁਹਾਨੂੰ ਕਹਿੰਦੀ ਨਹੀਂ, ਤੁਸੀਂ ਵਿਗਾੜਨ ਦੇ ਵਿੱਚ ਖੁਸ਼ ਹੁੰਦੇ ਵੀ ਇਦਾਂ ਕਰ ਲੈ ਇਦਾਂ ਕਰ ਲੈ, ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਦੁੱਧਰ ਮੈਂ ਵਿਗਾੜਦਾ ਨਹੀਂ ਸੀ ਇਹਨੂੰ।
ਹਾਂ।
ਮੈਂ ਵਿਗਾੜਨ ਦੀ ਥੋੜਾ ਗੱਲ ਕਰਦਾ ਇਹਨੂੰ।
ਕੀ ਕਰਦੇ ਸੀ ਗੱਲਾਂ?
ਮੈਂ ਤੈਨੂੰ ਖਾਣ ਪੀਣ ਦੀ ਗੱਲ ਕਰਦਾ ਸੀ ਵੀ ਭੈਣ ਦੀ ਜਾਵੇ ਜੂਸ ਜਾਸ ਪੀ ਕੇ ਤੇ ਤਗੜਾ ਬਣ, ਸਰੀਰ ਚੰਗਾ, ਪਤਾ ਲੱਗੇ ਵੀ ਕਿਸੇ ਦਾ ਮੁੰਡਾ ਆਉਣ ਡਿਆ। ਵੀ ਪਿਓ ਤੇਰਾ ਏਡਾ ਜਵਾਨ ਆ ਤੇ ਇਹਨੇ ਮੁੜ ਕੇ ਲੋਕਾਂ ਨੇ ਇਹਨੂੰ ਟਿੱਚਰਾਂ ਕਰਨੀਆਂ ਵੀ ਤੂੰ ਕਿੱਥੇ ਗਿਆ ਓਏ, ਕਿੱਥੇ ਗਿਆ ਓਏ, ਹਨਾ? ਆਹ ਗੱਲ ਸੀ।
ਚਲੋ ਅੱਛਾ, ਪੁੱਛੋ ਫਿਰ ਕੇ। ਮਾਰੋ ਆਵਾਜ਼।
ਕਿੱਥੇ ਆ ਉਹ?
ਅੰਦਰੇ ਹੀ ਹੋਣਾ ਵਾ ਕਿ।
ਕਿੱਥੇ ਆ? ਜਾ ਆਵਾਜ਼ ਮਾਰ ਕੇ ਲਿਆ ਉਹਨੂੰ। ਚੱਲ ਆਵਾਜ਼ ਮਾਰ, ਆਹੋ ਜਾ ਆਵਾਜ਼ ਮਾਰ ਉਹਨੂੰ, ਪਰ ਉਹਨੂੰ ਕਹਿ ਦੱਸ ਉਹਨੂੰ।
ਮੈਂ ਜਾਵਾਂ ਹੁਣ?
ਆ ਵੈਸੇ ਬਣ ਗਈ ਗੱਲ ਤੇ ਚੰਗਾ ਹੀ ਆ, ਹੈ ਵੀ ਪੋਸਟਾਂ ਵੀ ਵਾਹਵਾ ਹੀ ਆ।
ਸਾਹਿਬ, ਕਿਸੇ ਵੇਲੇ ਫੋਨ ਨੂੰ ਪੁੱਤ ਛੱਡ ਦਿਆ ਕਰ।
ਹਾਂਜੀ। ਮੈਂ ਤਾਂ ਹੁਣੇ ਫੜਿਆ ਰੋਟੀ ਖਾ ਕੇ।
ਹੁਣੇ ਕਿਉਂ ਫੜਿਆ ਵਾ? ਕਦੋਂ ਦਾ ਤੂੰ ਅੰਦਰ ਆਇਆ ਵਾ? ਬਸ ਕਰ ਫੋਨ ਨੂੰ, ਤੇਰਾ ਡੈਡੀ ਸੱਦਣ ਡਿਆ ਈ ਬਾਹਰ।
ਕੋਈ ਕੰਮ ਆ?
ਤੇ ਕੰਮ ਹੀ ਹੋਊਗਾ ਤੇ ਆਵਾਜ਼ ਮਾਰੀ ਆ। ਕੋਈ ਫੋਨ ਵਿਖਾਲਣ ਡਿਆ ਈ, ਮੈਨੂੰ ਤੇ ਇੰਨਾ ਜ਼ਿਆਦਾ ਆਉਂਦਾ ਨਹੀਂ ਪੜਨਾ, ਭਰਤੀ ਭੁਰਤੀ ਕੋਈ ਆਈ ਓ।
ਪਤਾ ਤਾਂ ਤੁਹਾਨੂੰ ਹੋਣਾ, ਦੱਸ ਦਿਓ ਤੁਸੀਂ ਤੇ ਤੁਸੀਂ ਜੋ ਬੋਲ ਕੇ ਆਏ ਉਹ ਬੋਲਣਾ ਉਹਨਾਂ ਨੇ।
ਭਰਤੀ ਭਰਤੀ ਆਈ ਓ ਕੋਈ, ਬਸ ਆਹ ਗੱਲ ਈ ਓ।
ਮੈਂ ਨਹੀਂ ਭਰਤੀ ਵੇਖਣੀ।
ਹਾਏ ਹਾਏ, ਤੇ ਕੀ ਕਰਨਾ ਵਾ?
ਮੈਂ ਬਾਹਰ ਜਾਣਾ।
ਬਾਹਰ ਤੂੰ ਕਿੱਥੇ ਜਾਣਾ? ਤੂੰ ਆਈਲੈਟਸ ਕਰ। ਕਿੰਨੇ ਨੰਬਰ ਆਉਣ ਡੇ ਮੁੰਡੇ ਅੱਜ ਕੱਲ, ਤੂੰ ਇਹ ਤੇਰੀ ਇੰਨੀ ਪੜ੍ਹਾਈ ਆ, ਸਾਰੇ ਮੁੰਡਿਆਂ ਦੇ ਇੰਨੇ ਨੰਬਰ ਆ ਗਏ ਤੇਰੇ ਨਾਲ ਦੇ ਨੇ, ਤੂੰ ਵੀ ਕਰ ਪੜ੍ਹਾਈ।
ਆਈਲਟਸ?
ਆਈਲੈਟਸ ਆਹੋ। ਕਿੰਨੇ ਬੈਂਡ ਆਉਂਦੇ ਆ, ਵੱਧ ਤੋਂ ਵੱਧ ਬੈਂਡ ਲੈ ਸਕਦਾ ਤੂੰ।
ਬਹੁਤ ਆ ਜਾਣੇ ਜੇ, ਤੁਸੀਂ ਵੀ ਨਾਲ ਤਿਆਰ ਹੋ ਜਿਓ।
ਲੈ ਦੱਸ, ਤੂੰ ਤਾਂ ਕਰਦਾ ਟੀਚਰਾਂ ਭਰਾਵਾ, ਤੈਨੂੰ ਮੇਰੀਆਂ ਗੱਲਾਂ ਤੇ ਉਦਾਂ ਨਹੀਂ ਚੰਗਾ ਲੱਗਦੇ, ਤੁਸੀਂ ਪਿਓ ਪੁੱਤ ਦੀ ਤੁਹਾਡੀ ਜ਼ਿਆਦੀ ਸੁਰ ਵਾ। ਤੇ ਹੁਣ ਤੈਨੂੰ ਸੱਦਣ ਡਿਆ ਈ ਉਹ ਤੇ ਫਿਰ ਆ ਜਾ, ਅਸੀਂ ਤੇ ਤਿਆਰ ਤੁਹਾਡੇ ਸਿਰ ਤੇ ਹੀ ਹੋਣਾ ਵਾ। ਜਦੋਂ ਤੁਸੀਂ ਮੰਨੋਗੇ ਤਾਂ ਤਾਂ ਹੀ ਆ।
ਕੋਈ ਨਹੀਂ, ਮੈਂ ਸੁਣ ਲੈਣਾ।
ਭਰਤੀ ਵੇਖਣੀ ਕਿਹੜੀ ਸੌਖੀ ਆ।
ਆ ਜਾ ਹੁਣ, ਭਰਤੀ ਵੇਖਣੀ ਸੌਖੀ ਨੀ ਤੇ ਰੋਟੀਆਂ ਖਾਣੀਆਂ ਸੌਖੀਆਂ ਵਾ ਕਿ ਤੈਨੂੰ ਭੂਏ ਚੜਾ ਛੱਡਿਆ ਤੈਨੂੰ।
ਭਾਈ ਟਾਕਰ ਨੂੰ ਰੋਟੀ?
ਪਾਈ ਆ।
ਦੁੱਧ?
ਦੁੱਧ ਪਾਇਆ, ਰੋਟੀ ਪਾਈ ਆ। ਤੂੰ ਹੁਣ ਕੰਨੀ ਨਾ ਡਰਾ, ਆ ਜਾ ਹੁਣ ਤੂੰ।
ਆ ਜਾ, ਆ ਜਾ, ਆ ਜਾ।
ਹਾਂਜੀ ਡੈਡੀ, ਦੱਸੋ।
ਆ ਜਾ, ਇੱਥੇ ਬਹਿ ਜਾ। ਆ ਮੈਂ ਵੇਖਣ ਡਿਆ ਸੀ।
ਹਾਂ, ਸਾਂ ਕਰ।
ਮੈਂ ਵੇਖਣ ਡਿਆ, ਮੈਂ ਕਿਹਾ ਵੀ ਉਹ ਪੋਸਟਾਂ ਨਿਕਲੀਆਂ ਵਾ, ਜਿੰਨੀ ਤੇਰੀ ਪੜ੍ਹਾਈ ਆ ਤੈਨੂੰ ਤੇ ਉਹਨਾਂ ਅਗਲੇ ਜਾਂਦਿਆਂ ਰੱਖ ਲੈਣਾ। ਤੇ ਉਹ ਮੰਮੀ ਤੇਰੀ ਮੈਂ ਘਲਾਇਆ ਸੱਦਣ ਵੀ ਜਾ ਉਹਨੂੰ ਦੱਸ। ਤੇ ਉਹ ਹੁਣ ਮੈਂ ਵੇਖਣ ਡਿਆ ਵਾ, ਇਹ ਪੋਸਟਾਂ ਜਨਰਲ ਦੀਆਂ ਤੇ ਸਾਰੀਆਂ ਹੈ ਹੀ ਸੱਤ ਵਾ। ਸੱਤ।
ਮੈਂ ਵੈਸੇ ਵੀ ਭਰਤੀ ਨਹੀਂ ਵੇਖਣੀ।
ਉਹ ਨਹੀਂ ਨਹੀਂ, ਇਹ ਨਹੀਂ ਕੋਈ ਗੱਲ ਹੈਗੀ, ਭਾਵੇਂ ਜਨਰਲ ਦੀਆਂ ਸੱਤ ਹੀ ਆ ਨਾ, ਆਪਾਂ ਭਰਨੇ ਫਾਰਮ। ਕਿਸਮਤ ਆਪੋ ਆਪਣੀ ਆਈ, ਆਪਣੀ ਆਈ
Kismat
ਪਰ ਮੈਂ ਵੇਖਣੀ ਨਹੀਂ।
ਤੇਰੀ ਕਿਸਮਤ ਨਾਲ।
ਅਗਲਾ ਆਂਦਾ ਮੈਂ ਭਰਤੀ ਨਹੀਂ ਵੇਖਣੀ ਤੇ ਤੁਸੀਂ ਜਿੰਨਾ ਮਰਜ਼ੀ ਸਿਰ ਖਪਾਈ ਜਾਓ। ਇਹਨਾਂ ਗੱਲਾਂ ਨੇ ਤੇ ਸਾਣੇ ਚੜਾਇਆ ਵਾ।
ਉਹ ਤਾਂ ਭਰਤੀ ਨਹੀਂ ਵੇਖਣੀ ਤੇ ਕੀ ਕੰਮ ਕਰਨਾ?
ਬਾਹਰ ਜਾਣਾ ਮੈਂ।
ਬਾਹਰ ਜਾਣਾ ਪੁੱਤ ਸੌਖਾ ਵਾ ਕਿਤੇ? ਪੜ੍ਹਾਈ ਤੈਨੂੰ ਇੰਨੇ, ਜੇ ਬਾਹਰ ਹੀ ਜਾਣਾ ਸੀ, ਬਾਹਰ ਤਾਂ ਭਾਵੇਂ 8 ਪੜਿਆ ਹੁੰਦਾ ਤਾਂ ਵੀ ਚੱਲ ਜਾਣਾ ਸੀ ਫਿਰ।
ਆਓ ਜਾਣ ਦੀ ਦੁਨੀਆ ਸਾਰੀ।
ਹੈਂ, ਬਾਹਰ ਤੇ ਇੰਨਾ ਪੜ੍ਹਾਈ ਤੇ ਇੰਨਾ ਪੈਸਾ ਲਾਤਾ, ਕਾਹਦੇ ਵਾਸਤੇ ਲਾਤਾ?
ਅਮਰੀਕਾ ਜਾਣਾ।
ਪੁੱਛੋ ਪੁੱਛੋ ਜਾਣਾ ਕਿੱਥੇ ਪਹਿਲੋਂ।
ਅਮਰੀਕਾ ਜਾਣਾ, ਡੋਂਕੀ ਲਾ ਕੇ 2 ਨੰਬਰ 'ਚ।
ਲੈ।
ਅਮਰੀਕਾ ਜਾਣਾ ਤੇ ਪੁੱਤ ਪਤਾ ਵਾ ਪੰਡਾਂ ਰੁਪਈਏ ਚਾਹੀਦੇ ਆ, ਪੰਡਾਂ।
ਤੇ ਆਉਂਦੇ ਵੀ ਬਾਈ ਪੰਡਾਂ ਨਾਲ ਹੀ ਹੈ ਨਾ।
ਪੰਡਾਂ ਨਾ ਆਉਂਦੇ ਤੇ ਹੈਗੇ ਆ ਪੁੱਤ, ਕਿਤੇ ਜਾਣਾ ਸੌਖਾ ਵਾ? ਡੌਂਕੀਆਂ ਲਾਉਣੀਆਂ ਕਿਤੇ ਸੌਖੀਆਂ ਵਾ?
ਸੌਖੀ ਹੀ ਸਾਰੇ ਲਈ ਜਾਂਦੇ ਆ।
ਹੁਣ ਏਦਾਂ ਹੀ ਬਹਿਸਬਾਜ਼ੀ ਕਰੋਗੇ ਨਾ, ਜਦੋਂ ਮੈਂ ਕਹਿੰਦੀ ਹੁੰਦੀ ਵੀ ਇਹਨੂੰ ਨਾ ਜ਼ਿਆਦਾ ਭੂਏ ਚੜਾਓ, ਨਾ ਚੜਾਓ, ਤੇ ਕਹਿੰਦੇ ਮੇਰਾ ਪੁੱਤ ਵਾ, ਮੇਰਾ ਪੁੱਤ ਵਾ।
ਲਾਈ ਜਾਂਦੇ ਆ ਤੇ।
ਹੁਣ ਏਦਾਂ ਗਾੜੀ ਬੋਲਦਾ ਹੀ ਉਹ।
ਮੈਂ ਤੁਹਾਡੇ ਵਾਸਤੇ ਹੀ ਕਮਾਈ ਕਰਨੀ ਉੱਥੇ ਜਾ ਕੇ।
ਸਾਡੇ ਵਾਸਤੇ ਤੇ ਤੂੰ ਕਰਨੀ ਆ, ਪਰ ਪਹਿਲਾਂ ਨਿੱਕੇ ਮੁਲਕ 'ਚ ਜਾਓ ਹਾਂ, ਉੱਥੇ ਜਾ ਕੇ ਪੈਰ ਜਮਾਓ, ਗੱਲਬਾਤ ਤੁਹਾਨੂੰ ਹੋਏ, ਪੈਸਾ ਧੇਲਾ ਇਕੱਠਾ ਕਰੋ ਤੇ ਫੇਰ ਗਾੜੀ ਡੌਂਕੀਆਂ ਲਾਇਓ।
ਇਹ ਟਾਈਮ ਬਰਬਾਦ ਕਰਨਾ, ਪਹਿਲਾਂ ਨਿੱਕੇ ਜਾਓ ਫਿਰ ਵੱਡੇ ਜਾਓ,
ਸਹੀ ਗੱਲ ਵਾ।
ਤੇ ਕਮਾਈ ਕਰਕੇ ਜਾਓ।
ਇੱਕੋ ਵਾਰੀ ਵੱਡੇ ਜਾਵਾਂ।
ਨਹੀਂ, ਮੰਮੀ ਤੇਰੀ ਦੀ ਗੱਲ ਸਹੀ ਆ, ਪਹਿਲੋਂ ਪੌੜੀ ਦੇ ਥੱਲੇ ਦੇ ਡੰਡੇ ਤੇ ਹੀ ਪੈਰ ਰੱਖਣਾ ਚਾਹੀਦਾ ਵਾ, ਫਿਰ ਆਸਤੇ ਆਸਤੇ ਤਾਂ ਚੜੋ। ਇਹ ਥੋੜਾ ਵੀ ਹੁਣ ਇੱਥੋਂ ਹੀ ਉੱਤਲੇ ਡੰਡੇ ਤੇ ਛਾਲ ਮਾਰਾਂਗੇ, ਆਪੇ ਡਿੱਗਣਾ ਹੀ ਆ।
ਲਵ ਆ ਗਿਆ ਜੀ। ਹੁਣ ਨਾ ਐਵੇਂ ਬੋਲੀ ਜਾਇਓ ਵਾਧੂ।
ਹਾਏ ਨਹੀਂ ਬੋਲਦੇ ਸ਼ਦਾਈ ਆ।
ਨਿਕਲ ਜੇ ਹੁਣ ਫਿਰਨ ਕੇ।
ਕੀ ਹਾਲ ਜੀ? ਆ ਜਾ।
ਸੰਡੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਅੱਛਾ ਅੰਕਲ ਜੀ।
ਬਹਿ ਜਾ, ਬਹਿ ਕੁਰਸੀ ਤੇ ਬਹਿ ਜਾ।
ਰਾਜਾ,
ਪਾਣੀ ਲਿਆ ਪੁੱਤ ਪਹਿਲਾਂ।
ਨਹੀਂ ਬਸ ਆਂਟੀ ਬਸ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਘਰ ਪਰਿਵਾਰ?
ਸਭ ਠੀਕ ਠਾਕ।
ਅੱਛਾ ਅੱਛਾ।
ਬੜੇ ਬੈਠੇ ਇਕੱਠੇ, ਕੀ ਸਲਾਹਾਂ ਚੱਲਣ ਡੀਆਂ?
ਉਹ ਸਲਾਹਾਂ ਸਲੂਹਾਂ ਕੀ ਚੱਲਣੀਆਂ ਵਾ, ਹੁਣ ਤੁਹਾਡੀ ਪੜ੍ਹਾਈ ਹੋਈ ਆ ਖਤਮ, ਤੇ ਮੈਂ ਸੋਚਣ ਡਿਆ ਵਾਂ ਵੀ ਕੋਈ ਜ਼ਿੰਦਗੀ ਸਵਾਰੀਏ ਤੁਹਾਡੀ, ਨੌਕਰੀ ਨਾਕਰੀ ਵੇਖੀਏ।
ਹਾਂਜੀ।
ਆ ਪੋਸਟਾਂ ਇੱਕ ਨਿਕਲੀਆਂ ਵਾ ਆ ਡਾਕ ਵਿਭਾਗ ਦੇ ਵਿੱਚ ਵਾ ਤੇ ਰੇਲਵੇ 'ਚ ਵਾ, ਤੇ ਪਰ ਇਹ ਆ ਵੀ ਜਨਰਲ ਕੋਟੇ ਦੀਆਂ ਹੈ ਹੀ ਇੱਕ 'ਚ ਹੈਗੀਆਂ ਵਾ ਸਾਰੀਆਂ 11, ਇੱਕ 'ਚ 7 ਵਾ।
ਠੀਕ। ਅੱਛਾ ਅੱਛਾ। ਇਹ ਅੰਕਲ ਜੀ ਫਰਮੈਸ਼ੀ ਫਰਮੂਸ਼ੀ ਜਿਹੜੇ ਉਹ ਰੱਖੇ ਜਾਣੇ ਆ, ਸਾਡੀ ਕਿੱਥੇ ਵਾਰੀ ਆਉਣੀ ਆ?
ਪੁੱਤ ਫਾਰਮ ਭਰ ਲੋ, ਤੇ ਇਹ ਆ ਵੀ ਕਿਸਮਤ ਤੁਹਾਡੀ, ਫਿਰ ਕਿਸਮਤ ਨੇ ਲੜਨਾ ਤੁਹਾਡੇ ਨਾਲ।
ਅੱਜ ਕੱਲ੍ਹ ਨੌਕਰੀ ਤੁਹਾਨੂੰ ਪਤਾ। ਕੀ ਇਹ ਸਾਹਿਬ
ਕਿਸਮਤ ਇਹਦੀ ਕਿਸਮਤ ਆਪਣੇ ਨਾਲ ਵਾ, ਤੇਰੀ ਕਿਸਮਤ ਤੇਰੇ ਨਾਲ ਵਾ।
ਨਹੀਂ ਨਹੀਂ, ਬਾਹਰ ਜਾਂਦੇ ਆ, ਭਰਤੀ ਭੁਰਤੀ ਨਹੀਂ ਹੋਣਾ।
ਲੈ
ਆ ਬਾਹਰ ਦੇ ਤਾਂ ਅੰਕਲ ਇਹ ਆ ਵੀ ਇੱਥੇ ਕਿੱਥੇ ਨੌਕਰੀ ਮਿਲਦੀ, ਬਾਹਰ ਠੀਕ ਆ ਬਾਹਰ।
ਜੇ ਬਾਹਰ ਜਾਣਾ ਵਾ ਫਿਰ ਆਈਲੈਟਸ ਕਰ ਲਾ।
ਹਾਂਜੀ।
ਹੈਂ?
ਆਇਲਸ ਕਰਨੀ ਪਲੱਸ 2 ਹੋ ਗਈ ਨਾ, ਬੜਾ ਸ਼ੁਕਰ ਕਰੋ ਕਾ ਤੁਸੀਂ ਆਇਲਸ ਲੱਭਣ ਡੇ।
ਆਈਲੈਟਸ ਮੈਂ ਤੁਸੀਂ ਵੀ ਨਾਲ ਤਿਆਰ ਹੋ ਜਾਓ।
ਨਹੀਂ ਨਹੀਂ, ਆਈਲੈਟਸ ਕਰਨੀ ਨੀ ਗੀ।
ਮੈਨੂੰ ਅੱਗੇ ਅੰਦਰ ਕਹਿੰਦਾ ਵਾ, ਮੈਂ ਵੀ ਕਿਹਾ ਆਈਲੈਟਸ ਕਰ ਲਾ ਤੇ ਚੱਲ ਤੇਰੇ ਜ਼ਿਆਦੇ ਨੰਬਰ ਆਉਣਗੇ ਤੇ ਬਾਹਰ ਚੱਲ ਜਾਏਗਾ।
ਹੈਂ?
ਆਂਦਾ ਵੀ ਮੇਰੇ ਨੰਬਰ ਬਹੁਤ ਜ਼ਿਆਦੇ ਆਉਣੇ, ਨਾਲ ਤੁਸੀਂ ਵੀ ਤਿਆਰੀ ਕਰ ਲਓ। ਗੱਲ ਟੀਚਰਾਂ ਕਰਦਾ।
ਲੈ
ਕਰ ਲਓ ਬੈਗ ਤਿਆਰ ਜੀ।
ਮੈਂ ਨਾ ਉਹ ਗੱਲ ਵੀ
ਨਹੀਂ, ਜਿਹੜੇ ਆਈਲੈਟਸ ਕਰਕੇ ਜਾਂਦੇ ਆ ਉਹ ਕੀ ਗੱਲ ਬੰਦੇ ਨੀ ਗੇ?
ਆਈਲੈਟਸ ਨਹੀਂ ਹੋਣੀ
ਨਹੀਂ ਤੇ ਫਿਰ ਬਾਹਰ ਕਿੱਦਾਂ ਜਾਣਾ, ਕਿਹੜੇ ਹਿਸਾਬ ਨਾਲ ਜਾਊਗਾ ਤੂੰ?
2 ਨੰਬਰ 'ਚ।
ਅਮਰੀਕਾ ਜਾਣ ਨੂੰ ਫਿਰਦਾ ਅੰਕਲ ਇਹ।
ਹਾਂ,
ਅਮਰੀਕਾ ਜਾਣ ਨੂੰ ਫਿਰਦਾ ਮੈਂ ਮੰਨਦਾ ਵਾਂ, ਪਰ 5 ਰੁਪਈਏ ਦੀ ਚਾਹੀਦੇ ਰੁਪਈਏ ਤੇ ਗਾੜੀ ਕਿਹੜਾ ਉਸੇ ਲੰਘ ਜਾਣਾ ਉਸੇ ਵੇਲੇ ਹੀ।
ਆਏ
ਤੇ ਕਿੰਨੇ ਲੱਗਦੇ ਅਮਰੀਕਾ ਦੇ?
ਉਹ 60-70 ਲੱਖ ਰੁਪਈਏ ਡੇ ਮੰਗਣ ਸਾਰੇ ਏਜੰਟ ਹੁਣ।
ਤੇ ਨਾਲੇ 2 ਨੰਬਰ ਚ।
ਆਹ 2 ਨੰਬਰ 'ਚ ਹੀ ਕਿ ਹੋਰ ਉੱਥੇ 1 ਨੰਬਰ 'ਚ ਜਾਣਾ
ਸਾਰੇ
ਮੈਂ ਨੀ ਪੁੱਤ
ਇੰਗਲੈਂਡ।
ਸਾਰੇ ਹੀ ਜਾਂਦੇ ਆ
ਜਾਣ ਦੇਣਾ, ਮੈਂ ਨੀ ਜਾਣ ਦੇਣਾ ਆਪਣੇ ਮੁੰਡੇ
ਆਂਟੀ
ਮੰਮੀ, ਸਾਰੇ ਜਾਂਦੇ
ਨੂੰ।
ਜਾਂਦੇ, ਸਾਰੇ ਜਾਂਦੇ ਉਦਾਂ ਦੇ ਆਂਟੀ ਸਾਰੇ
ਆ।
ਹਾਏ, ਮੈਂ ਪੁੱਤ ਵਿਆਹੁਣਾ ਆਪਣਾ, ਜਵਾਨ ਹੋਇਆ ਵਾ ਤੇ ਮੈਂ
ਜਾਂਦੇ
ਇੰਨਾ ਪੈਸਾ ਦੱਸ, ਇਹ ਦੱਸ ਵੀ ਆਉਣਾ ਕਿੱਥੋਂ ਇੰਨਾ ਪੈਸਾ?
ਓਏ ਥੋੜਾ ਬਹੁਤਾ ਥਾਂ ਵੇਚ ਦੋ, ਇੰਨੀ ਜ਼ਮੀਨ ਆ।
ਆ। 2 ਕਿੱਲੇ ਵੇਚ ਦਿਓ ਉੱਥੇ ਵੀ ਫਿਰ ਕੀ ਗੱਲ।
ਕਿੱਲਾ ਇੱਕ ਨਹੀਂ ਨਾ ਵਿਕਣਾ, ਫਿਰ ਕਿੱਲੇ ਦੋ ਵਿਕਣੇ ਆ।
ਹਾਏ ਵੇਚਣ ਦਾ ਤੇ ਨਾਂ ਹੀ ਨਹੀਂ ਲਈਦਾ।
ਕੋਈ ਨਹੀਂ, ਬਾਅਦ 'ਚ ਬਣ ਵੀ ਜਾਣੇ ਆ।
ਹੈਂ?
ਇੱਕ ਵਾਰੀ ਪਹੁੰਚ ਗਿਆ ਬਾਅਦ ਬਣਨੇ ਵੀ ਆ, ਜਿੰਨੇ ਮਰਜ਼ੀ ਬਣਾਈ ਜਾਇਓ।
ਤੇ ਇੱਥੇ ਨਹੀਂ ਅੰਕਲ ਸੈੱਟ ਕੰਮ, ਇੱਥੇ ਨਹੀਂ ਸੈੱਟ ਕੰਮ।
ਹੈਂ?
ਕਿੱਥੇ?
ਨਹੀਂ ਨਾ, ਮੈਂ ਤੇ ਨੌਕਰੀ ਦਾ ਇਹੋ ਤਾਂ ਕਾਰਨ ਡਿਆ ਵੀ ਚੱਲ ਇੱਥੇ ਨੌਕਰੀ ਲੈ ਲਾ।
ਜਿੰਨੀ ਤਨਖਾਹ ਦੇ ਸਾਲ ਦੇ ਬਣਨੇ ਨਾ ਇੱਥੇ, ਉਨੀ ਇੱਕੋ ਤਨਖਾਹ ਦੇ ਉੱਥੇ ਬਣ ਜਾਣੇ ਆ।
ਹਾਂ,
ਅੰਕਲ ਮੈਂ ਵੀ ਇਦਾਂ, ਮੇਰਾ ਵਿਚਾਰ ਤਾਂ ਇਹੋ ਹੀ ਹੈ, ਬਾਹਰ ਦਾ ਹੀ ਆ, ਇੱਥੇ ਨਹੀਂ ਕੋਈ ਨੌਕਰੀ।
ਤੇ ਫੇਰ ਇਹਨਾਂ ਦੋਵਾਂ ਦੀਆਂ
ਪ੍ਰਾਈਵੇਟ ਦੇ ਮਹਿਕਮੇ ਕੀਤਾ ਠੇਕੇ ਵਾਲੇ ਸਿਸਟਮ
ਉਹ ਰਲੀਆਂ ਹੀ ਚੁਗਣ ਡਈਆਂ ਇਹਨਾਂ ਦੀਆਂ।
ਮੈਂ ਨਾਨਕੇ ਨੂੰ ਕੋਈ ਹਾਲੇ ਤੱਕ ਆਈ ਨਹੀਂ ਆ ਤੇ ਆਂਦੀ ਚਾਚੀ ਕੋਲ ਰੋਟੀ ਖਾਣੀ। ਖੋਲਾਂ ਬੂਹਾ ਲੈ। ਉਹ ਇਹ ਤੇ ਗੱਲਾਂ 'ਚ ਬੜੇ ਮਸਤ ਹੋਏ ਆ ਤੇ ਸਾਰਾ ਟੱਬਰ ਹੈ। ਚਲ ਮੈਂ ਕੰਮ ਤੇ ਵੀ ਜਾਣਾ ਵਾ, ਚੱਲ ਖਾ ਲਈਏ ਦੋ ਰੋਟੀਆਂ ਜੇ ਮਿਲਦੀਆਂ ਤੇ।
ਅੰਕਲ
ਲੈ
ਦੋ ਦੋ ਕਿੱਲੇ ਸੌਖੇ ਆ ਵੇਚਣੇ ਕਿਤੇ? ਕਿੱਦਾਂ ਜ਼ਮੀਨ ਬਣਦੀ ਆ?
ਮੈਂ ਪੈਲੀ ਵਿੱਚ ਨੂੰ ਫਿਰਦੇ ਸੀ।
ਇਹ ਦੋ ਦੇ
ਕਹਿੰਦੇ ਓਦਾਂ ਹੀ।
ਸਤਿ ਸ਼੍ਰੀ ਅਕਾਲ ਚਾਚੀ।
ਜੋ ਬਣਾ ਗਿਆ ਜੀ।
ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਆ ਜਾ ਆ ਜਾ ਆ ਜਾ
ਅਕਾਲ ਚਾਚਾ ਜੀ।
ਕੀ ਹਾਲ ਹੈ?
ਆਇਆ ਤੂੰ ਵੀ?
ਆ ਜਾ ਆ ਜਾ, ਇਹ ਵੀ ਸ਼ਾਮਿਲ ਹੋ ਗਿਆ, ਇਹ ਵੀ
ਓਏ
ਇਹਨੂੰ ਕਿੱਥੇ ਬਾਹਰ
ਸ਼ਾਮਿਲ ਹੋ ਗਿਆ, ਇਹਨੂੰ ਵੀ ਨਾਲ ਖੜਨਾ ਜੇ ਡੋਂਕੀ ਲਾਉਣ ਨੂੰ।
ਕੰਧ ਦਾ ਟੱਪਣੀ, ਕੰਧ
ਗੱਲਾਂ ਕਰਨ ਡਏ ਤੁਸੀਂ ਬਾਹਰ ਜਾਣ ਦੀਆਂ।
ਆ ਤੂੰ ਜਾਣਾ ਵਾ
ਟੱਪੇਗਾ? ਕੰਧ ਟੱਪ ਲੇਗਾ?
ਜਾਣਾ ਅਮਰੀਕਾ 2 ਨੰਬਰ 'ਚ,
ਲੈ ਤੇ ਮੈਨੂੰ ਕੀ ਗੱਲ ਆ?
ਕੰਧ ਟੱਪ ਲੇਗਾ?
ਲੈ ਤੇ ਕੱਲ ਟੱਪਣ ਨੂੰ ਕੀ ਆ?
ਮੇਰਾ ਖਾਲ ਟੱਪ ਕੇ ਵਾ, ਖਾਲ ਟੱਪੇਗਾ, ਖਾਲ ਟੱਪ ਕੇ ਵਾ ਨਿਕਲੇ।
ਉੱਥੇ ਸਮੁੰਦਰ ਟੱਪਣੇ ਪੈਂਦੇ ਆ ਤੇ ਇੱਕੋ ਖਾਲ ਨਹੀਂ ਟੱਪਿਆ ਜਾਣਾ।
ਉਹ ਮੈਂ ਸਪਰਿੰਗ ਵਾਲੇ ਬੂਟ ਨਾਲ ਨਾਲ ਕਰੂੰਗਾ।
ਅੱਛਾ
ਹਾਂ
ਸਪਰਿੰਗਾਂ ਵਾਲੇ ਲੈ, ਉਹਨੇ ਤੁਹਾਡੇ ਤੋਂ ਜ਼ਿਆਦਾ ਸੋਚਿਆ ਹੀ ਉਹ।
ਓ
ਮੈਂ ਗੱਲਾਂ ਸੁਣ ਡਿਆ ਸੀ ਤੁਹਾਡੀਆਂ।
ਨਾ।
ਮੇਰੀ ਏਡੀ ਕਿਸਮਤ ਮਾੜੀ ਥੋੜੀ ਜੇ ਕਿ ਕੀ ਗੱਲ ਮੈਂ ਨਹੀਂ ਦੱਸਦਾ।
ਨਹੀਂ ਨਹੀਂ, Kismat Aapo Apni,
ਹਾਂ
ਇਹ ਤਾਂ ਹੈ।
ਇਹਦੀ ਕਿਸਮਤ ਇਹਦੇ ਨਾਲ, ਇਹਦੀ ਕਿਸਮਤ ਇਹਦੇ ਨਾਲ, ਤੇਰੀ ਕਿਸਮਤ
ਹਾਂ
ਤੇ ਕੀ ਪਤਾ ਕਿਸਮਤ 'ਚ ਇਹ ਨਹੀਂ ਵੀ ਜੇ ਸਪਰਿੰਗਾਂ ਨਾਲ ਜੰਪ ਆਇਆ ਤੇ ਜਾ ਕੇ ਟਾਵਰ ਤੇ ਬਹਿ ਜੇ।
ਤੇਰੇ ਨਾਲ।
ਉਹ ਇਹ ਰੱਬ ਜਾਣਦਾ ਵਾ।
ਉਹ ਗੱਲ ਸੁਣ, ਐਵੇਂ ਮਖੌਲ ਨਾ ਕਰਿਆ ਕਰੋ ਸਾਹਿਬ
ਉਹ ਦੂਜੇ ਕਹੇ ਦੇਸ਼ ਚੱਲ ਜੇ ਉਧਰ,
ਆਹੋ।
ਤੁਸੀਂ ਹੈ।
ਦੂਜੇ ਕੇ ਦੇਸ਼ ਚੱਲ ਜੇ।
ਨਹੀਂ, ਇਹ ਟੀਚਰਾਂ ਦਾ ਫਿਰ ਮੈਨੂੰ ਗੁੱਸਾ ਆ ਜਾਂਦਾ, ਫਿਰ ਘਰ ਤੇ ਕਪੱਤ ਪੈਂਦਾ ਵਾ।
ਨਹੀਂ ਨਹੀਂ, ਕੋਈ ਨਹੀਂ, ਤੂੰ ਨਾ ਗੁੱਸਾ ਕਰਿਆ
ਇਹ ਬਹੁਤ ਮਖੌਲ ਕਰਦੇ।
ਉਹ ਤੈਨੂੰ ਉਦਾਂ
ਕਰ ਪੁੱਤ, ਵੀਰ ਵਾ।
ਅਸੀਂ ਤਾਂ ਗੁੱਸਾ ਕਰਦੇ ਨਹੀਂ ਆ, ਤੂੰ ਚਮਚ ਦੇ ਕੋਲ ਕੰਧ ਦੇ ਨਾਲ ਚਮਚ ਕੇ ਗੱਲਾਂ ਸੁਣਦਾ ਰਹਿੰਦਾ।
ਲੁਕਾ ਲਕੂ ਲੈਣਾ ਆਪਾਂ। ਉਹ ਸਾਹਿਬ, ਉਹ ਸਾਹਿਬ, ਜਿਹੜਾ ਪਜਾਮੇ ਨਾ ਦੂਜਾ ਖੁੱਲਾ ਜਿਹਾ,
ਨਹੀਂ ਨਹੀਂ ਚਵਰਦਾ।
ਹਾਂ,
ਉਹਦੇ ਵਿੱਚ ਪਾ ਕੇ ਇਹਦਾ ਕੰਮ ਹੁੰਦਾ ਸਰਨਾ। ਤੂੰ ਦੋ ਕਿਲੇ ਕਿੱਥੇ ਵੇਚਣੇ ਆ ਵੀ ਜਾਣ ਕੇ ਬੈਗ ਬੂਗ ਚ ਪਾ ਕੇ
ਨਹੀਂ ਨਹੀਂ, ਮੈਂ ਤਾਂ ਸੰਡਿਆ, ਮੈਂ ਇੱਥੇ ਇੱਥੇ ਰਹਿਣਾ, ਮੈਂ ਨਹੀਂ ਜਾਣਾ ਬਾਹਰ।
ਨਹੀਂ ਨਹੀਂ, ਤੂੰ ਇੱਥੇ ਹੀ ਠੀਕ ਆ।
ਮੈਂ ਤਾਂ ਮਜ਼ਾਕ ਕਰਨ ਡਿਆ।
ਤੂੰ ਲਈ 10 ਰੁਪਈਆਂ ਵਾਲਾ ਭਗਾਣਾ।
ਤੇ ਉਹ ਚ ਭਰਾਂਗਾ ਵਾ ਚੰਗੀ
ਹਾਂ।
ਹਾਂ ਵਾ ਤੇ ਛੱਡ ਦਾਂਗੇ ਤੈਨੂੰ ਉੱਥੇ।
ਛੱਡ ਦਾਂਗੇ।
ਆ ਮੇਰਾ ਚਾਚੀ ਫੇਰ ਵੇਲਾ ਮੈਨੂੰ ਮਖੌਲ ਕਰਦਾ ਹੀ ਆ।
ਚੱਲ ਚੱਲ,
ਬਹੁਤੀ ਗੱਲ ਆ ਨਾ ਬਹੁਤੀ, ਤੇ ਇੱਕ ਬੈਟ ਲਵਾਂਗੇ ਅਸੀਂ ਤੇ ਸਭ ਨੂੰ ਬਾਈ ਇਹਨੂੰ ਘੁਮਾ ਕੇ ਗੋਲ ਜਿਹਾ ਕਰਕੇ ਨਾ ਜਿੱਤੂ ਫੇੜਾ ਜਿਹਾ ਬਣਾ ਕੇ ਚਾੜ ਦਾਂਗੇ ਇਹਨੂੰ।
ਆ ਆਹ ਗੇਰ ਸਮਝੀ ਹੈ।
ਪੁੱਤ, ਤੈਨੂੰ ਪਤਾ ਇੱਕੋ ਜਿਹੇ ਆ ਵੀਰ ਵੀਰ ਸਾਰੇ ਜਾਣੇ।
ਹੁਣ ਅੱਜ ਇਕੱਠੇ ਹੋਏ ਆ, ਕੋਈ ਗੱਲ ਨੀ, ਤੂੰ ਗੁੱਸਾ ਨਾ
ਹਾਂ।
ਇਹਨੂੰ ਸਭ ਕੁੱਕੜ ਬਣਾ ਕੇ ਬਣਨਾ ਬਹੁਤਾ ਵਧੀਆ ਹੋਵੇ ਫੁੱਟਬਾਲ।
ਕਰ। ਉਹ ਤੂੰ ਦੱਸ ਕਿੱਦਾਂ, ਸਿਹਤਾਂ ਠੀਕ ਆ?
ਹਾਂਜੀ ਵਧੀਆ।
ਹਾਂ, ਆਈ ਨਹੀਂ ਗਈ ਇਹਦੇ?
ਉਹ ਮੰਮੀ ਚਲ ਗਈ ਵਾਂਢੇ, ਆਈ ਨਹੀਂ। ਉਹ ਕਹਿੰਦੀ ਚਾਚੀ ਨਾਲ ਰੋਟੀ ਖਾਈ, ਮੈਂ ਚੱਲ ਚਾਚੀ ਨਾਲ ਹੋ ਆਉਣਾ।
ਅੱਛਾ ਅੱਛਾ,
ਫੇਰ ਮੈਂ ਗੱਲਾਂ ਸੁਣਨ ਡਿਆ ਤੁਹਾਡੀਆਂ, ਮੈਂ ਚੱਲ।
ਅੰਕਲ, ਪਾਣੀ ਪੂਣੀ ਕੱਢਣ ਨੂੰ ਮੋਹਰਾ ਵੀ ਰੱਖਿਆ ਹੁੰਦਾ, ਉਹਦੀ ਮੈਂ ਲੰਘ ਸਕਦਾ ਇਹ ਪੈਰ ਦਾ ਨਹੀਂ।
ਨਹੀਂ ਨਹੀਂ, ਮੈਂ
ਹੋਰ ਸਕੀਮ ਆ ਤੇਰੀ ਸੋਚ ਲੈਣੀ ਆ
ਨਾ ਪੁੱਤ, ਟੀਚਰਾਂ ਨਾ ਕਰੋ ਮੇਰੇ ਪੁੱਤ
ਨਹੀਂ ਨਹੀਂ।
ਨਾ ਕਰੋ, ਨਾ ਕਰੋ, ਨਾ ਕਰੋ।
ਨੂੰ, ਮੇਰਾ ਪੁੱਤ ਬੜਾ ਭੋਲਾ ਵਾ, ਬੜਾ ਸੋਹਣਾ ਵਾ।
ਗੱਲ ਸੁਣ, ਹੁਣ ਤਾਂ ਨਹੀਂ ਪੈਗ ਪੁੱਗ ਲਾਉਣਾ?
ਬੜਾ।
ਨਹੀਂ ਨਹੀਂ, ਮੈਂ ਪਾ ਸਹੁੰ ਪਾਤੀ, ਹੱਥ ਨਹੀਂ ਲਾਉਣਾ।
ਅੱਛਾ, ਹੁਣ ਨਾ ਉਹ ਤਾਂ ਨਾਲ ਆ ਵੀ ਇਹ ਚੀਜ਼ਾਂ ਮਾੜੀਆਂ ਵਾ, ਹਨਾ?
ਨਹੀਂ ਨਹੀਂ,
ਠੀਕ ਆ ਨਾ?
ਹਾਂ ਨਹੀਂ ਕੁਝ ਵੀ ਰੱਖਿਆ।
ਆਹੋ ਆਹੋ। ਜੇ ਹੈਗੀ ਰੋਟੀ ਕੋਈ
ਰੋਟੀਆਂ ਤਾਂ ਹੈਗੀਆਂ, ਮੈਂ ਲਿਆਉਂਦੀ। ਮੈਂ ਚੱਲ ਬੈਠੇ ਮੁੰਡੇ ਗੱਲਾਂ ਬਾਤਾਂ ਕਰਦੇ, ਮੈਂ
ਉਹ ਇਹਨੂੰ ਕੋਈ ਬਈ ਬੁਈ
ਆ ਨਾਲੇ
ਚਲ
ਫੜਾ ਦਿੰਦੀ।
ਦੋ, ਇਹਨੂੰ ਕੋਈ ਬਈ ਬੁਈ ਕੱਢ ਕੇ ਗੱਲ ਗੁੱਲ ਦੀ।
ਕੋਈ ਨਹੀਂ ਕੋਈ ਨਹੀਂ। ਨਹੀਂ ਨਹੀਂ।
ਇਹਨੇ ਕਿ ਇੱਕ ਅੱਧੀ ਖਾਣੀ ਆ।
ਆਹੋ, ਤਾਂ ਹੀ ਕਹਿੰਦੇ ਆ।
ਹੈ ਇੱਕ ਅੱਧੀ ਖਾਣੀ?
ਹਾਂ, ਪੰਡ ਤੇ ਚੋਟੀਆਂ ਦੀ ਖਾਂਦਾ।
ਨਹੀਂ ਨਹੀਂ।
ਬਹੂ ਮੇਰਾ ਨਾ ਗੱਲ ਕਰਨੀ ਸੀ ਇੱਕ ਤੈਨੂੰ ਮੈਂ, ਤੇ ਕਹਿਣ ਦੀ ਮੇਰੀ ਫੇਰ ਹਿੰਮਤ ਨਹੀਂ ਪੈਂਦੀ।
ਜੋਤੀ ਜੀ, 10 ਵਾਰੀ ਤੁਸੀਂ ਕਹਿਤਾ ਵਾ ਮਨਪ੍ਰੀਤ ਗੱਲ ਕਰਨੀ ਗੱਲ ਕਰਨੀ, ਹੁਣ ਲਾਸਟ ਵਾਰੀ ਤੁਸੀਂ ਨਾ ਮੈਨੂੰ ਗੱਲ ਦੱਸ ਦਿਓ, ਮੈਨੂੰ ਕੋਈ ਗੜਬੜ ਹੀ ਲੱਗਣ ਡਈ ਜੇ।
ਬਹੂ ਮੈਨੂੰ ਇਹ ਜੇ ਮੈਂ ਗੱਲ ਕੀਤੀ ਕਿ ਤੂੰ ਕਿਤੇ ਗੁੱਸਾ ਹੀ ਨਾ ਕਰ ਲੈ ਮੇਰੇ ਨਾਲ।
ਉਹ ਤੇ ਤੁਹਾਨੂੰ ਪਤਾ ਹੀ ਹੈ, ਜੇ ਗੁੱਸੇ ਵਾਲੀ ਹੋਈ ਮੈਂ ਤੇ ਫਿਰ ਕਰਨਾ ਹੀ ਕਰਨਾ।
ਗੱਲ ਅੜੀਏ ਤੈਨੂੰ ਮੈਂ ਤੁਹਾਡਾ ਸੋਚਿਆ ਸੀ ਭਲਾ, ਮੈਨੂੰ ਇਹ ਹੀ ਜਿਹੜੀ ਤੇਰੀ ਨਨਾਣ ਵਾ ਅਮਰਜੀਤ, ਮੈਂ ਤਾਂ ਉਹਦਾ ਭਲਾ ਸੋਚਿਆ ਵੀ ਤੇਰੀਆਂ ਗਾਲਾਂ ਤੋਂ ਬਚ ਜੂਗੀ, ਤੇ ਮੈਂ ਉਦੋਂ ਕਹਿ ਬੈਠੀ ਮੰਗ ਲਿਆ, ਮੈਂ ਤਾਂ ਆਪਣੇ ਮੂੰਹ ਹੀ ਮੰਗਿਆ ਰਿਸ਼ਤਾ ਆਪਣੇ ਦੇਰ ਨੂੰ ਵੀ ਚਲੋ ਕਰਨ ਨੂੰ ਰਿਸ਼ਤਾ ਕਰ ਦੋ।
ਹੂੰ। ਹਾਂ, ਆਹੋ। ਆਹੋ।
ਤੇ ਹੁਣ ਅੜੀਏ ਜਦੋਂ ਉਹਨੇ ਮੇਰੇ ਫੋਨ 'ਚ ਫੋਟੋ ਵੇਖ ਲਈ ਨਾ, ਇਹ ਤੇਰੇ ਲਾਗੇ ਖਲੋਤੀ ਸੀ ਤੇ ਇਹ ਤਾਂ ਬਹੁਤੀ ਇੰਨੀ ਕੁ ਲੱਗਣ ਡਈ ਸੀ ਲਾਗੇ, ਤੇ ਉਹ ਆਂਦਾ ਭਾਬੀ ਤੂੰ ਤਾਂ ਬੈਠੇ ਵਾਲੀ ਫੋਟੋ ਵਿਖਾਈ ਤੇ ਕੁੜੀ ਤਾਂ ਬਹੁਤੀ ਨਿੱਕੀ ਆ, ਤੇ ਮੈਂ ਉਹ ਤਾਂ ਅੜੀਏ ਨਾ ਨੁੱਕਰ ਕਰਨ ਡਿਆ ਸੀ ਹੁਣ।
ਹਾਂ। ਅੱਛਾ। ਤੇ ਲੈ ਦੱਸ, ਉਹਨੂੰ ਪਹਿਲਾਂ ਤੁਸੀਂ ਫੋਟੋ ਵਿਖਾ ਕੇ ਤੇ ਫੇਰ ਕਰਨੀ ਸੀ ਨਾ। ਹਾਂ,
ਬਹੂ ਫੋਟੋ ਬੈਠਿਆਂ ਦੀ ਉਹਨੇ ਵੇਖੀ ਸੀ, ਜਦੋਂ ਹੁਣ ਤੇਰੇ ਲਾਗੇ ਖਲੋਤੀ ਦੀ ਫੋਟੋ ਲੱਥੀ ਤੇ ਉਹ ਤਾਂ ਮੇਰੇ ਤੋਂ ਕਹਿੰਦਾ ਭਾਬੀ ਤੁਸੀਂ ਮੇਰੇ ਵੱਲ ਵੇਖੇ ਨੀ ਮੇਰਾ ਕੱਦ ਕਿੰਨਾ, ਮੈਂ ਪੰਜ
ਕਿੰਨਾ ਕੁ ਕਿਤੇ 5 ਫੁੱਟ 5 ਇੰਚ ਹੈਗਾ ਕਿਤੇ, ਬਹੁਤ ਉਹ ਕਿਹੜਾ ਬਹੁਤ ਜਵਾਨਾ ਚੱਲਦਾ।
ਤੇ ਆਂਦਾ ਮੇਰੇ ਲਾਗੇ ਤੇ ਐਂ ਲੱਗਣਾ ਜਿੱਦਾਂ ਊਠ ਦੇ ਗਲ ਟੱਲੀ ਬੱਧੀ ਹੁੰਦੀ ਹੈ।
ਹੂੰ।
ਤੇ ਅੜੀਏ ਹੁਣ
ਨਾ ਉਹਨੂੰ ਪਹਿਲਾਂ ਤੇ ਭਲਾ ਪਤਾ ਹੀ ਨਹੀਂ ਸੀਗਾ।
ਅੜੀਏ ਮੰਮੀ ਵੀ ਕਹੀ ਜਾਂਦੇ ਪਿੰਡ ਵਾਲੇ ਵੀ ਚੱਲ ਕਰਾ ਦੇ ਕਰਾ ਦੇ ਅਮਰਜੋਤ ਦਾ, ਕਿੰਨੇ ਰਿਸ਼ਤੇ ਆਏ ਹੋਏ, ਤੇ ਮੈਂ ਹੀ ਹਾਂ ਤੇ ਮੈਂ ਹੀ ਕਰ ਬੈਠੀ ਉਦੋਂ। ਤੇ ਹੁਣ ਤੈਨੂੰ ਪਤਾ ਹੁਣ ਮੈਂ ਜੇ ਮੇਰਾ ਆਪਣਾ ਮੁੰਡਾ ਹੋਏ ਤੇ ਮੈਂ ਮਨਾ ਵੀ ਲਵਾਂ ਅੜੀਏ, ਉਹ ਨਹੀਂ ਮੰਨਣ ਡਿਆ। ਮੈਂ ਕਿੰਨੀ ਵਾਰ ਕਿਹਾ, ਮੈਂ ਕਿਹਾ ਏਦਾਂ ਮੈਂ ਸਾਡਾ ਦੋਵਾਂ ਭੈਣਾਂ 'ਚ ਫਿੱਕ ਪੈਣੀ ਆ ਕਰਨ।
ਪੈਣੀ ਤੇ ਹੈਗੀ ਹੈ, ਤੈਨੂੰ ਨੀ ਪਤਾ ਹੁਣ ਮੇਰਾ ਘਰ ਵਾਲਾ ਮੇਰੇ ਦੁਆਲੇ ਕਿੰਨਾ ਹੋਣਾ, ਉਹਨੇ ਕਹਿਣਾ ਮੈਂ ਵੀ ਭੈਣ ਨੂੰ ਛੱਡ ਦੇ ਮਿਲ ਹੀ ਨਾ।
ਇਸੇ ਕਰਕੇ ਤੇ ਮੈਂ ਮਨਜੋਤ ਦੇ ਸਾਹਮਣੇ ਗੱਲ ਨਹੀਂ ਕੀਤੀ, ਤੂੰ ਕਿਸ ਤਰ੍ਹਾਂ ਨੂੰ ਸਮਝਾਈ ਹਾਂ ਵੀ ਦੀਦੀ ਦਾ ਇਹ ਚ ਕੋਈ ਕਸੂਰ ਨਹੀਂ ਆ, ਵੀ ਉਹਦਾ ਦੇਰ ਹੀ ਨੀ ਕਰਨੀ ਨਹੀਂ ਮੰਨਣ ਡਿਆ, ਤੇ ਹੁਣ ਮੈਂ ਕੀ ਕਰਾਂ ਦੱਸ?
ਮੈਂ ਵੀ ਕਿਹਾ ਅੱਜ ਕਦ ਤੋਂ ਫੋਨ ਆ ਗਿਆ ਵੀ ਆ ਜਾਓ ਮੈਨੂੰ ਲੈ ਜਾਓ, ਆ ਜਾਓ ਮੈਨੂੰ ਲੈ ਜਾਓ। ਅੱਗੇ ਤੇ ਮੈਂ 100 ਵਾਰੀ ਸੱਦਾਂ, ਜੋਤੀ ਦੀਦੀ ਆ ਜਾ, ਜੋਤੀ ਦੀਦੀ ਆ ਜਾ, ਤੇ ਜੋਤੀ ਦੀਦੀ ਕਿਤੇ ਬਾਂਹ ਨਾ ਫੜਾਵੇ ਵੀ ਮੈਂ ਆਵਾਂ।
ਬਹੂ ਮੈਂ ਕਿਹਾ, ਮੈਂ ਕਿਹਾ ਵੀ ਮੈਂ ਫੋਨ ਤੇ ਕੀ ਉਹਦਾ ਕਹਿਣ ਨੂੰ ਤੇ ਮੈਂ ਫੋਨ ਤੇ ਵੀ ਦੱਸ ਸਕਦੀ, ਪਰ ਮੈਂ ਕਿਹਾ ਚੱਲ ਆਪ ਸਾਹਮਣੇ ਗੱਲ ਕਰੂੰ ਤੇਰੇ ਤੇ, ਚੱਲ ਤੈਨੂੰ ਕਿਸੇ ਤਰ੍ਹਾਂ ਸਮਝਾ ਸਮਝੂ ਲਊਂ, ਪਰ ਤੂੰ ਤਾਂ ਗੁੱਸਾ ਹੀ ਕਰਨ ਡਿਆ ਵੀ ਉਹ ਗੱਲ।
ਲੈ ਦੱਸ ਹੁਣ ਮੈਂ ਉਹ ਕੁੜੀ ਨੂੰ ਕਿੱਦਾਂ ਦੱਸੂੰਗੀ ਤੇ ਉਹਦੇ ਭਰਾ ਨੂੰ ਕਿੱਦਾਂ ਦੱਸੂੰਗੀ, ਤੇ ਉਹਨਾਂ ਨੂੰ ਜੇ ਦੋਵਾਂ ਨੂੰ ਪਤਾ ਲੱਗ ਗਿਆ ਤੇ ਦੋਵਾਂ ਨੇ ਆਪਸ ਵਿੱਚ ਗਿੱਠ ਮੁੱਠ ਕਰਕੇ ਤੇ ਮੇਰੇ ਨਾਲ ਮੂੰਹ ਵੱਟ ਲੈਣਾ।
ਨੀ ਮੈਨੂੰ ਆਪ ਉਹ ਨਿਆਣੀ ਤੇ ਆਉਂਦਾ ਤਾਂ ਤਰਸ, ਹੁਣ ਅੜੀਏ ਉਹ ਹੀ ਨਾ ਮੰਨੇ ਤੇ ਮੈਂ ਕੀ ਕਰਾਂ? ਆਂਦਾ ਤੁਹਾਨੂੰ ਮੇਰਾ ਕੱਦ ਤੇ ਉਹਦੇ ਕੱਦ 'ਚ ਕੋਈ ਫਰਕ ਨਹੀਂ ਦਿਖਿਆ ਭਾਬੀ, ਤੁਸੀਂ ਅੱਖਾਂ ਮੀਟੀਆਂ ਹੀ।
ਆਉਂਦਾ ਤੇ ਦੀਦੀ ਉਹ ਵੀ ਬਹੁਤ ਜਵਾਨਾਂ ਦੇ ਵਿੱਚ ਨਹੀਂ ਆ, ਠੀਕ ਠਾਕ ਦੇ ਵਿੱਚ ਹੀ ਆ।
ਆਂਦਾ ਮੈਂ ਕਦੋਂ ਆਨੀ ਆ?
ਚੱਲ ਸ਼ਕਲ ਹੀ ਸੋਹਣੀ ਆ।
ਮੈਂ ਤਾਂ ਕਿਹਾ ਮੇਰਾ ਆਪਣਾ ਮੁੰਡਾ ਹੁੰਦਾ ਤੇ ਮੈਂ ਹਾਂ ਕਰਵਾ ਲੈਂਦੀ, ਤੇ ਹੁਣ ਉਹ ਨਹੀਂ ਮੰਨਦਾ ਅੜੀਏ।
ਚੱਲ ਆ ਹੁਣ ਤੁਸੀਂ ਤੇ ਏਦਾਂ ਪੱਲਾ ਝਾੜਤਾ, ਹੁਣ ਮੈਂ ਭੁਗਤੂੰਗੀ ਕਿ।
ਆਂਦਾ ਭਾਬੀ ਜਦੋਂ ਕੋਈ ਵੇਖਣ ਆਏ ਤੇ ਮੁੰਡਿਆਂ ਨੇ ਤੇ ਬਾਹਰ ਮੇਰਾ ਮਜ਼ਾਕ ਉਡਾਉਣਾ ਵਾ, ਤੁਹਾਡਾ ਕੀ ਜਾਣਾ ਵਾ ਆਂਦਾ। ਮੈਂ ਤੇ ਇੰਨੀ ਗੱਲ ਵੀ ਕਹੀ, ਮੈਂ ਕਿਹਾ ਓਬੜ ਹੋਏ ਤੇ ਮੈਂ ਹੁਣ ਫੋਨ ਤੇ ਵੀ ਕਹਿ ਦਾਂ, ਤੇ ਹੁਣ ਮੈਂ ਕਿੱਦਾਂ ਉਹਨਾਂ ਨੂੰ ਜਵਾਬ ਦੇਵਾਂ? ਤੂੰ ਤਾਂ ਸਾਡੇ ਦੋਵਾਂ ਭੈਣਾਂ 'ਚ ਮੈਂ ਫਿੱਕ ਪਾਉਣ ਡਿਆ ਵਾਂ।
ਉਹ ਤੇ ਸਹੀ ਗੱਲ ਵਾ ਵੀ ਰਿਸ਼ਤਾ ਜਿਹੜਾ ਕਹਿਣ ਵਾਲਾ ਉਹ ਤੇ ਬੰਦਾ ਫਸ ਜਾਂਦਾ ਵਿੱਚ, ਪੁੱਛਣ ਵਾਲਾ ਹੀ ਫਸਦਾ ਵਾ। ਹੁਣ ਇਧਰੋਂ ਇਹਨਾਂ ਨੇ ਔਖੇ ਹੋ ਜਾਣਾ ਭੈਣ ਭਰਾਵਾਂ ਨੇ, ਤੇ ਉਧਰ ਆਪਣੇ ਵੱਲੋਂ ਉਹ ਔਖਾ ਹੋਣਾ ਵਾ, ਫਸੀ ਦੇ ਵਿੱਚ ਮੈਂ।
ਮੈਨੂੰ ਤੇ ਇਹ ਮਨਪ੍ਰੀਤ, ਮੈਂ ਤਾਂ ਭਲਾ ਹੀ ਸੋਚਿਆ ਸੀ ਚੱਲ ਇਹਦਾ ਹੋ ਜੂ, ਉਹ ਆਂਦਾ ਵੀ ਜਦੋਂ ਵੇਖਣ ਵਾਲੀਆਂ ਬੁੜੀਆਂ ਵਿਆਹੀਆਂ ਤੇ ਉਹਨਾਂ ਹੱਸਣਾ ਨੀ ਕਰਨ, ਤੂੰ ਕਿੱਥੇ ਤੇ ਇਹ ਕਿੱਥੇ। ਆਂਦਾ ਨਾਲ ਜੋੜੀ ਚੱਲ ਜੱਚਦੀ ਚੰਗੀ ਲੱਗੂਗੀ ਮੇਰੇ।
ਸਾਰਾ ਕੁਝ ਹੋ ਜਾਂਦਾ ਹੁੰਦਾ ਵਾ ਜਦੋਂ ਰੱਬ ਆਪਣੇ ਘਰ ਇਹੋ ਜਿਹਾ ਦੇ ਦਿੰਦਾ ਵਾ ਨਾ, ਪਤਾ ਫੇਰ ਲੱਗਦਾ।
ਮੈਂ ਤਾਂ ਆਪ ਬਥੇਰਾ ਬਹੁ ਸਮਝਾਇਆ, ਪਰ ਉਹ ਮੰਨਣ ਨੂੰ ਤਿਆਰ ਹੀ ਨਹੀਂ ਆ।
ਆਹੋ ਚੱਲ ਕੋਈ ਨਹੀਂ, ਹੁਣ ਮੈਂ ਵੇਖੂੰਗੀ ਕਿ ਕੀ ਭਾਅ ਵਿਕਦੀ ਆ।
ਹਾਏ ਤੂੰ ਕਿਸ ਤਰ੍ਹਾਂ ਮਨਜੋਤ ਨੂੰ ਸਮਝਾ ਦੀ, ਪਤਾ ਮਨਜੋਤ ਨੇ ਕਹਿਣਾ ਦੀਦੀ ਨੇ ਚੰਗੀ ਕੀਤੀ ਹੈ ਪਹਿਲਾਂ ਉਹਨਾਂ ਰਿਸ਼ਤਾ।
ਉਹੀ ਉਹਨਾਂ ਨੇ ਕਹਿਣਾ ਵਾ ਵੀ ਪਹਿਲਾ ਰਿਸ਼ਤਾ ਆਇਆ ਏਦਾਂ ਹੋ ਗਿਆ ਵਾ, ਤੇ ਕੱਲ ਨੂੰ ਅਸੀਂ ਕਿੱਦਾਂ ਕੁੜੀ ਨੂੰ ਵਿਖਾਉਣ ਖੜਿਆ ਕਰਨਾ ਸਾਡੇ ਤੇ ਮਨ 'ਚ।
ਮੈਂ ਤਾਂ ਬਥੇਰਾ ਉਹਨੂੰ ਸਮਝਾਇਆ, ਉਹਨਾਂ ਨੂੰ ਤਾਂ ਕਸ਼ੂਮਤ ਲਾਤੀ ਆ। ਇਹ ਤੇ ਪਹਿਲੀ ਵਾਰ ਵੇਖਿਆ ਉਹਨਾਂ, ਤੇ ਹੁਣ ਜਿਹੜੇ ਦੂਜੇ ਤੀਜੇ ਨੇ ਉਹਨਾਂ ਨਹੀਂ ਏਦਾਂ ਕਰਨਾ। ਮੈਂ ਤਾਂ ਬਹੂ
ਚੱਲ ਕੋਈ ਨਹੀਂ, ਉਹ ਵੀ ਤੁਰੀ ਫਿਰਦੀ, ਹੁਣ ਚੁੱਪ ਕਰ ਜਾਓ, ਹੁਣ ਮੈਂ ਆਪਣੇ ਹਿਸਾਬ ਨਾਲ ਗੱਲ ਕਰੂੰਗੀ।
ਹਾਏ ਹੁਣ ਕੀ ਕਹੇਂਗੀ ਉਹਨੂੰ?
ਹੁਣ ਮੈਂ ਕਹੂੰਗੀ ਹੁਣ ਆਪਣੇ ਹਿਸਾਬ ਨਾਲ ਜੋ ਕਹਿਣਾ ਹੋਊਗਾ।
ਤੇ ਕੀ ਪਤਾ ਉਹਨੇ ਕਰਨ ਨੇ ਵੇਖੀ ਨੀ ਕੁੜੀ, ਉਹ ਤਾਂ ਦੱਸਦਾ ਤਾਂ ਹੈ ਨਹੀਂ। ਮੈਂ ਤਾਂ ਕਿਹਾ ਜੇ ਵੇਖੀ ਹੈ ਤੇ ਤਾਂ ਵੀ ਦੱਸ ਦੇ, ਤੇ ਤਾਂ ਵੀ ਨੀ ਗੱਲ ਕਰਦਾ।
ਵੇਖੀ ਹੋਣੀ ਆ ਕਿ ਕੀ ਪਤਾ ਲੱਗਦਾ ਬਾਹਰ ਮੁੰਡਿਆਂ ਦਾ ਕੁੜੀਆਂ ਦਾ ਕੀ ਕਰਦੇ ਫਿਰਦੇ। ਚਲੋ ਆਹ
ਮੈਨੂੰ ਤਾਂ ਆਪ ਸੱਚੀ ਬੜੀ ਸ਼ਰਮ ਆਉਂਦੀ ਤੈਨੂੰ ਜਵਾਬ ਦਿੰਦੇ।
ਚੱਲ ਫੇਰ ਵੀ ਭਲਾ ਵਾ, ਹੁਣ ਜਵਾਬ ਦੇਤਾ, ਕੱਲ ਨੂੰ ਵਿਆਹੀ ਗਈ ਨੂੰ ਕੁਛ ਕਹਿੰਦਾ ਤੇ ਫੇਰ ਅਸੀਂ ਕੀ ਕਰਨਾ ਸੀ।
ਉਹੋ ਹੀ ਤੇ ਵਿਆਹੀ ਬਣਦੀ ਨਾ ਬਹੂ ਨਾ ਬਣਦੀ ਤੇ ਮੈਂ ਤਾਂ ਵਿੱਚ ਲੱਕੋ ਫਾਈ ਆ ਜਾਣਾ ਹੈ ਕਿ ਨਹੀਂ।
ਪਰ ਹੁਣ ਮੈਂ ਤੇ ਆ ਗਈ ਨਾ, ਤੁਸੀਂ ਤੇ ਹੁਣ ਆਪਣਾ ਢਿੱਡ ਹੌਲਾ ਕਰਕੇ ਚੱਲ ਜਾਣਾ, ਤੇ ਮੈਂ ਜਿਹਨੇ ਸੁਣਨੀ ਆ, ਮੈਂ ਜਿਹਨੇ ਦੱਸਣਾ।
ਮੈਨੂੰ ਪਤਾ ਵਾ ਮਨਜੋਤ ਦੀਆਂ ਮੈਂ ਸੋਨੀਆਂ ਪੈਣੀਆਂ ਤੈਨੂੰ, ਨਨਾਣ ਤੇਰੀ ਨੇ ਤਾਂ ਉਹਨੂੰ ਸਗੋਂ ਆਪਣੇ ਭਰਾ ਨੂੰ ਕਹਿਣਾ ਵੇਖਿਆ ਭਾਬੀ ਦੀ ਭੈਣ ਨੇ ਚੰਗਾ ਕੀਤਾ।
ਆਹੋ ਤੇ ਹੋਰ
ਤੇ ਹੁਣ ਇਹਦੇ ਵਿੱਚ ਮਨਪ੍ਰੀਤ ਮੇਰਾ ਵੀ ਕੋਈ ਕਸੂਰ ਨਹੀਂ ਆ।
ਚੱਲ ਕੋਈ ਗੱਲ ਨੀ ਹੁਣ।
ਐ ਕਰ ਮੈਨੂੰ ਹੁਣ ਬੱਸੇ ਚੜਾ, ਮੈਂ ਲੇਟ ਨਾ ਹੋ ਜਾ। ਹੈਂ।
ਹਾਂ ਚਲੋ ਠੀਕ ਆ ਫਿਰ, ਮਨਜੋਤ ਨੂੰ ਕਹਿੰਨੀ ਚੜਾ ਹੁੰਦਾ।
ਹਾਂਜੀ ਹਾਂਜੀ।
ਚੰਗਾ ਮਨਜੋਤ।
ਭਾਬੀ, ਦੀਦੀ ਨੂੰ ਤੁਸੀਂ ਰੱਖ ਹੀ ਲੈਂਦੇ ਅੱਜ।
ਦੀਦੀ ਕਹਿਣ ਡਈ ਮੈਂ ਜਾਣਾ ਵਾ, ਕੰਮ ਵਾ ਜ਼ਰੂਰੀ।
ਕੰਮ ਬਾਊ ਮੈਨੂੰ ਘਰ ਬੜਾ ਸੀ।
ਚੱਲ ਕੋਈ ਨਹੀਂ, ਮੈਂ ਤੁਹਾਡੇ ਕੋਲ ਹੀ ਆ ਜਾਣਾ, ਆ ਜਾਣਾ, ਆ ਜਾਣਾ।
ਤੁਹਾਡੇ ਕੋਲ ਹੀ।